ਹੋ ਗਈ।
ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਅੱਜ ਤੁਹਾਨੂੰ ਯੂਨੀਵਰਸ ਦੇ ਵਿੱਚ ਲੈ ਚੱਲੀਏ ਤੇ ਦਿਖਾਈਏ ਗ੍ਰਹਿ, ਤੇ ਇਸ ਸਮੇਂ ਇਹ ਵੀ ਦੱਸਾਂਗੇ ਵੀ ਕਿਹੜਾ ਗ੍ਰਹਿ ਕਿਸ ਪੋਜੀਸ਼ਨ ਤੇ ਹੈ, ਸੂਰਜ ਤੋਂ ਕਿੱਥੇ ਨੂੰ ਕਿਹੜਾ ਗ੍ਰਹਿ ਹੈ, ਕਿਹੜੇ ਪਾਸੇ ਕਿਹੜਾ ਗ੍ਰਹਿ ਹੈ, ਤਾਂ ਤੁਹਾਨੂੰ ਵੀ ਦੱਸੂਗਾ। ਸਕਾਈ ਵਿਊ ਇੱਕ ਐਪ ਹੈ, ਉਸ ਨੂੰ ਪਲੇ ਸਟੋਰ ਤੇ ਜਾ ਕੇ ਫ੍ਰੀ ਡਾਊਨਲੋਡ ਹੈ, ਕਰੋ ਡਾਊਨਲੋਡ ਆਪਣੇ ਇਸ ਦੇ ਵਿੱਚ ਤੇ ਚਲਾਓ। ਆਹ ਦੇਖੋ, ਇਹ ਸਾਡੇ ਕੋਲ ਸਕਾਈ ਵਿਊ ਨੂੰ ਮੈਂ ਔਨ ਕਰ ਲਿਆ। ਇਹ ਹੁਣ ਇਸ ਦੇ ਵਿੱਚ ਤੁਹਾਨੂੰ ਇਹ ਸਾਰੇ ਹੀ ਗ੍ਰਹਿਾਂ ਦੀ ਸਥਿਤੀ ਦਿਖਾਵਾਂਗੇ। ਇਸ ਟਾਈਮ ਮੈਂ ਸੂਰਜ ਦੇ ਵੱਲ ਕਰ ਰਿਹਾ ਤੇ ਸੂਰਜ ਜੀ, ਉਹ ਦੇਖੋ ਜੀ, ਉਹ ਦੇਖੋ, ਉਹ ਸੂਰਜ ਆ ਗਿਆ ਹੋਇਆ ਸਾਡੇ ਕੋਲ।
ਹਾਂਜੀ।
ਉਹ ਸੂਰਜ ਦੇ ਨਾਲ ਹੀ ਸ਼ਨੀ ਗ੍ਰਹਿ ਨਜ਼ਰ ਆ ਰਿਹਾ ਔਰ ਸ਼ਨੀ ਦੇ ਨਾਲ ਹੀ ਇਹ ਛੋਟਾ ਜਿਹਾ ਮਰਕਰੀ ਗ੍ਰਹਿ ਹੈ ਸਾਡੇ ਕੋਲ। ਮਰਕਰੀ ਦੇ ਨਾਲ ਇੱਧਰਲੇ ਪਾਸੇ ਜੇ ਅਸੀਂ ਆ ਜਾਈਏ ਤਾਂ ਇਹ ਵੀਨਸ ਹੈ ਜੀ, ਤੇ ਵੀਨਸ ਦੇ ਇੱਧਰਲੇ ਪਾਸੇ ਸਾਡੇ ਕੋਲ ਮਾਰਸ ਆ ਗਿਆ ਜੀ। ਤਾਂ ਇੱਥੇ ਹੀ ਬਸ ਨਹੀਂ, ਤੁਸੀਂ ਸੂਰਜ, ਸ਼ਨੀ, ਮਰਕਰੀ, ਵੀਨਸ, ਮਾਰਸ ਦੇਖ ਲਏ। ਲੋ ਆਓ ਹੁਣ ਤੁਹਾਨੂੰ ਜੁਪੀਟਰ ਦਿਖਾਈਏ। ਹੁਣ ਇਹ ਤੁਹਾਡੇ ਕੋਲ ਜੁਪੀਟਰ, ਉਹ ਦੇਖੋ ਜੁਪੀਟਰ ਆ ਗਿਆ ਜੀ।
ਹਾਂਜੀ, ਜੁਪੀਟਰ ਆ ਗਿਆ।
ਉਹ ਜੁਪੀਟਰ ਗ੍ਰਹਿ ਆ ਗਿਆ ਤੁਹਾਡੇ ਕੋਲ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਇਹਨਾਂ ਗ੍ਰਹਿਾਂ ਨੂੰ ਇੱਥੇ ਬੈਠੇ ਬਿਠਾਏ ਦੇਖ ਸਕਦੇ ਹੋ।
Wow, very good.
ਸਾਡੇ ਸਾਥੀ ਮਨੋਹਰ ਲਾਲ ਜੀ ਵੀ ਆ ਚੁੱਕੇ ਆ, ਇਹਨਾਂ ਨੂੰ ਵੀ ਕਹਾਂਗੇ ਵੀਡੀਓ 'ਚ ਆ ਜਾਓ ਸਰ, ਤੁਸੀਂ ਭਾਗਾਂ ਨਾਲ ਪਹੁੰਚੇ ਹੋ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਸਰ, ਘਰ ਪਰਿਵਾਰ?
ਤੇ ਇਹ ਇਸ ਤੋਂ ਬਾਅਦ ਜੀ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਟੈਲੀਸਕੋਪ। ਇਹ ਜਿਹੜੇ ਸਾਡੇ ਕੋਲ ਹੱਬਲ ਟੈਲੀਸਕੋਪ ਹੈ, ਇਹ ਦੇਖੋ, ਇਹ ਹੱਬਲ ਟੈਲੀਸਕੋਪ, ਇਹ ਲਿਖਿਆ ਵੀ ਆ ਰਿਹਾ ਹੱਬਲ ਟੈਲੀਸਕੋਪ। ਇਸ ਦੇ ਨਾਲ ਹੀ ਤੁਹਾਨੂੰ ਅਸੀਂ ਹੁਣ ਹੋਰ ਚੀਜ਼ਾਂ ਵੀ ਇਸ ਦੇ ਵਿੱਚ।
ਮੈਨੂੰ ਗ੍ਰਹਿ ਦਿਖਾ ਦਿਓ ਜਰਾ।
ਇਹ ਮੂਨ ਆ ਗਿਆ ਜੀ ਸਾਡੇ ਕੋਲ। ਇਹ ਦੇਖੋ, ਇਹ ਮੂਨ ਦੀ ਲੋਕੇਸ਼ਨ ਆ ਗਈ ਹੋਈ।
ਹਾਂਜੀ।
ਸਰ ਵਾਲੇ ਫੋਨ 'ਚ।
ਇਹ ਮੂਨ ਆ ਗਿਆ।
ਹਾਂ, ਉਹਦੇ ਹਾਂਜੀ, ਹਾਂ।
ਆਹ ਮੂਨ ਦਿਖ ਰਿਹਾ ਧਰਤੀ ਦੇ ਆਪੋਜ਼ਿਟ।
ਠੀਕ ਹੈ ਜੀ। ਇਸ ਟਾਈਮ ਮੂਨ ਸਾਡੇ ਉਧਰਲੇ ਪਾਸੇ ਹੈ। ਜੇ ਸਨ ਇੱਧਰਲੇ ਪਾਸੇ ਸੀ ਤਾਂ ਮੂਨ ਇੱਧਰਲੇ ਪਾਸੇ ਹੈ।
ਠੀਕ ਹੈ ਜੀ।
ਤੇ ਹੁਣ ਤੁਹਾਨੂੰ ਅਸੀਂ ਅੱਗੇ ਲੈ ਚੱਲਦੇ ਹਾਂ ਕਿ ਹੱਬਲ ਟੈਲੀਸਕੋਪ ਅਸੀਂ ਦੇਖ ਲਈ ਹੋਈ ਹੈ। ਇਹ ਦੇਖੋ ਸਾਰੇ ਜਾਣੇ, ਹੱਬਲ ਟੈਲੀਸਕੋਪ। ਇਸ ਟਾਈਮ ਤੇ ਇਸ ਦੀ ਪੋਜੀਸ਼ਨ ਉਧਰਲੇ ਪਾਸੇ ਹੈ, ਇਹ ਨਾਲ ਲਿਖਿਆ ਵੀ ਆਊਗਾ ਵੀ ਇਹ ਹੱਬਲ ਟੈਲੀਸਕੋਪ ਹੈ। ਆਹ ਦੇਖੋ। ਤੇ ਹੁਣ ਤੁਹਾਨੂੰ ਲੈ ਚੱਲਦੇ ਹਾਂ ਅਸੀਂ ਫੇਰ, ਜਿਹੜੇ ਸਾਥੀ ਬਾਅਦ ਦੇ ਵਿੱਚ ਜੁੜੇ ਆ ਸਾਡੇ ਨਾਲ, ਇੱਧਰ ਆ ਜਾਓ ਜੀ। ਇਹ ਤੁਹਾਨੂੰ ਲੈ ਚੱਲਦੇ ਹਾਂ ਜੁਪੀਟਰ ਗ੍ਰਹਿ ਤੇ। ਜੁਪੀਟਰ ਜਿਵੇਂ ਕਿ ਸਾਨੂੰ ਪਤਾ ਹੀ ਹੈ ਕਿ 1300 ਧਰਤੀਆਂ ਇਹਦੇ ਬਰਾਬਰ ਇੱਕ ਇਕੱਲਾ ਜੁਪੀਟਰ ਬਣਦਾ ਜੀ। 1300 ਧਰਤੀਆਂ, ਐਡਾ ਵੱਡਾ ਗ੍ਰਹਿ ਹੈ, ਲੇਕਿਨ ਅੱਜ ਇਹਦੀ ਲੋਕੇਸ਼ਨ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਹੁਣ ਆਓ ਤੁਹਾਨੂੰ ਸੂਰਜ ਦੇ ਵੱਲ ਲੈ ਚੱਲਦੇ ਹਾਂ।
ਸਰ, ਪਹਿਲੇ ਜੁਪੀਟਰ ਦਿਖਾਓ, ਦਿਖਿਆ।
ਹਾਂ, ਜੁਪੀਟਰ ਦੇਖਿਆ ਨਹੀਂ ਜੀ ਮੈਡਮ, ਇੱਥੇ ਆਹ ਲੋਕੇਸ਼ਨ ਆ ਰਹੀ ਹੈ।
ਇਹ ਜੁਪੀਟਰ ਹੈ ਜੀ।
ਅੱਛਾ।
ਇਹ ਜੁਪੀਟਰ ਹੈ। ਠੀਕ ਹੈ ਜੀ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਦੇਖੋ ਜੀ, ਤੁਹਾਡੇ ਕੋਲ ਸ਼ਨੀ ਗ੍ਰਹਿ ਆ ਗਿਆ।
ਹਾਂਜੀ ਸਰ।
ਸ਼ਨੀ ਗ੍ਰਹਿ ਦੇ ਨਾਲ ਹੀ ਉਹ ਸੂਰਜ ਹੈ ਜੀ ਜਿਹੜਾ ਚਮਕ ਰਿਹਾ, ਬਿਲਕੁਲ ਉਹੀ ਲੋਕੇਸ਼ਨ ਹੈ ਜਿੱਥੇ ਇਸ ਟਾਈਮ ਤੇ ਸੂਰਜ ਹੈਗਾ।
ਹੈ ਜਸਵਿੰਦਰ ਜੀ, ਇਹ ਆਪਾਂ ਨੂੰ ਕਿਵੇਂ ਪਤਾ ਲੱਗਦਾ ਸ਼ਨੀ ਗ੍ਰਹਿ ਹੈ?
ਸ਼ਨੀ ਗ੍ਰਹਿ। ਇਹ ਮੈਂ ਦੱਸਦਾ, ਲਿਖਿਆ ਆ ਰਿਹਾ ਜੀ, ਆਹ ਦੇਖੋ, ਆਹ ਬਕਾਇਦਾ ਲਿਖਿਆ ਆ ਰਿਹਾ ਸਰ।
ਥੱਲੇ ਹੋਣੇ ਆ ਨਾ।
ਇਹ ਆਹ ਦੇਖੋ, ਥੱਲੇ ਲਿਖਿਆ ਆ ਰਿਹਾ ਸੈਟਰਨ।
ਅੱਛਾ, ਠੀਕ ਹੈ।
ਇਹ ਜਦੋਂ ਮੈਂ ਇਸ ਤੇ ਕਰੂੰਗਾ ਤੇ ਮਰਕਰੀ ਲਿਖਿਆ ਆਊਗਾ। ਉਹ ਮਰਕਰੀ ਆ ਗਿਆ ਜੀ। ਤੇ ਜਦੋਂ ਮੈਂ ਇਸ ਤੇ ਕਰੂੰਗਾ, ਸਨ ਲਿਖਿਆ ਆਊਗਾ।
ਇਹ ਪਿੱਛੇ ਪਿਛਲੇ ਉਹ ਆ ਗਿਆ ਸਨ, ਉਹ ਦੇਖੋ, ਉਹ ਸਨ ਲਿਖਿਆ ਆ ਗਿਆ। ਠੀਕ ਹੈ ਜੀ। ਇਹ ਜਿਹੜਾ ਹੈਗਾ, ਅੱਗੇ ਚੱਲਦੇ ਆ ਇਸ ਦੀ ਲਾਈਨ ਦੇ ਵਿੱਚ, ਤਾਂ ਇਹ ਸਾਡੇ ਕੋਲ ਆ ਜਾਂਦਾ ਜੀ ਵੀਨਸ। ਫਿਰ ਅੱਗੇ ਆ ਗਿਆ ਜੀ ਮਾਰਸ। ਇਹ ਵੀਨਸ ਹੈ ਜੀ, ਇਹ ਮਾਰਸ ਹੈ ਸਾਡਾ। ਤੋ ਇਸ ਤਰੀਕੇ ਦੇ ਨਾਲ ਪ੍ਰੋਪਰ ਲੋਕੇਸ਼ਨ ਦੇ ਨਾਲ ਇਹ ਤੁਹਾਨੂੰ ਸਾਰੇ ਗ੍ਰਹਿ, ਟੈਲੀਸਕੋਪ, ਇਹ ਸਾਰਾ ਕੁਝ ਦਿਖਾਇਆ ਜਾ ਰਿਹਾ। ਇਸ ਨੂੰ ਕਹਿੰਦੇ ਜੀ ਆਰਟੀਫੀਸ਼ੀਅਲ ਇੰਟੈਲੀਜੈਂਸ। ਦੇਖੋ, ਇੱਧਰ ਤੁਹਾਡੀਆਂ ਵੀ ਫੋਟੋਆਂ ਵਿੱਚ ਆ ਰਹੀਆਂ ਨਾਲ ਤੇ ਨਾਲ ਹੀ ਤੁਸੀਂ ਉਧਰਲੇ ਪਾਸੇ ਯੂਨੀਵਰਸ ਨੂੰ ਦੇਖ ਰਹੇ ਹੋ। ਇਹ ਹੈ ਸਾਡੀ AI ਦਾ ਜ਼ਮਾਨਾ, ਜਿਸ ਨੂੰ ਅਸੀਂ ਕਹਿੰਦੇ ਹਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ। ਤਾਂ ਤੁਹਾਡਾ ਧੰਨਵਾਦ ਹੈ, ਤੁਸੀਂ ਇੰਨਾ ਪਿਆਰ ਦਿੰਦੇ ਹੋ ਤੇ ਦੇਖਦੇ ਹੋ ਸਾਰੀਆਂ ਚੀਜ਼ਾਂ, ਬਹੁਤ ਅੱਛਾ ਲੱਗਦਾ।
ਤੁਹਾਡਾ ਵੀ ਬਹੁਤ thank you sir, ਸਾਡੀ ਨੌਲੇਜ
ਸਭ ਤੋਂ ਵੱਡੀ ਗੱਲ ਤਾਂ ਜੀ ਨੌਲੇਜ।
ਆਹ ਦੇਖੋ ਸਾਡੇ
ਦੂਰੋਂ ਆਏ ਦੇਖਣ। ਸਰ, ਬੜੀ ਦੇਰ ਬਾਅਦ ਆਏ ਹੋ, ਬਹੁਤ ਦੇਰ ਬਾਅਦ ਆਏ।
ਸਰ, ਇੱਕ ਜਿਹੜਾ ਉਹਦਾ
ਤੁਸੀਂ ਉਹ ਪੜ੍ਹਿਆ ਜਿਹੜਾ?